ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੱਲ ਕਰਾਂਗੇ ਅਸੀਂ ਪੰਚਾਇਤੀ ਚੋਣਾਂ ਨੂੰ ਲੈ ਕੇ। ਇਸ ਵਾਰ ਰਿਕਾਰਡ ਰਿਹਾ ਕਿ ਬਹੁਤ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਗਈ ਹੈ, ਜਿਸ ਨੇ ਇੱਕ ਵੱਖਰੀ ਮਿਸਾਲ ਪੈਦਾ ਕਰਕੇ ਰੱਖ ਦਿੱਤੀ ਹੈ, ਕਿਉਂਕਿ ਬਿਨਾਂ ਲੜਾਈ ਝਗੜੇ ਤੋਂ, ਬਿਨਾਂ ਵੋਟਾਂ ਤੋਂ ਸਰਬਸੰਮਤੀ ਦੇ ਨਾਲ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਵੀ ਬਰਕਰਾਰ ਰਹੀ ਤੇ ਉਹਨਾਂ ਨੇ ਆਪਣੇ ਪਿੰਡ ਦਾ ਸਰਪੰਚ ਤੇ ਪੰਚ ਚੁਣ ਲਏ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਅਜਿਹੀ ਸਰਬਸੰਮਤੀ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਕਰਕੇ ਇੱਕ ਭਾਈਚਾਰਕ ਸਾਂਝ ਦਾ ਸੁਨੇਹਾ ਵੀ ਚਾਰੇ ਪਾਸੇ ਫੈਲਦਾ ਨਜ਼ਰ ਆ ਰਿਹਾ ਹੈ। ਉੱਥੇ ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਦੇ ਢੀਂਗਰਾ ਕਲੋਨੀ ਦੇ ਵਿੱਚ ਜਿਹੜਾ ਸੇਵਾ ਮੁਕਤ ਹੋਏ ਪੰਜਾਬ ਪੁਲਿਸ ਤੋਂ ਵਿਅਕਤੀ ਹੈ, ਉਸ ਨੂੰ ਜਿਹੜਾ ਕਿ ਸਰਪੰਚ ਚੁਣਿਆ ਗਿਆ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਇੱਕ ਪੜ੍ਹੇ ਲਿਖੇ ਨੂੰ ਸਰਪੰਚ ਚੁਣ ਕੇ ਪਿੰਡ ਦੀ ਨੁਹਾਰ ਬਦਲੀ ਜਾ ਸਕਦੀ ਹੈ, ਨੌਲੇਜ ਹੁੰਦੀ ਹੈ। ਦੂਜੇ ਪਾਸੇ ਇਹ ਜਿਹੜਾ ਸਰਪੰਚ ਜਿਸ ਨੂੰ ਨਵਾਂ ਨਿਯੁਕਤ ਕੀਤਾ ਜਾ ਰਿਹਾ, ਚੁਣਿਆ ਗਿਆ, ਇਹ ਪਹਿਲਾਂ ਜਿਹੜਾ ਕਿ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦੇ ਸੀ, ਸੇਵਾ ਮੁਕਤ ਨੇ, ਤਾਂ ਹੁਣ ਉਹਨਾਂ ਨੂੰ ਸਰਪੰਚੀ ਜਿਹੜੇ ਕਿ ਦਿੱਤੀ ਗਈ ਹੈ ਤਾਂ ਕਿ ਪਿੰਡ ਦੇ ਵਿੱਚ ਵਿਕਾਸ ਕਾਰਜ ਹੋ ਸਕਣ, ਮੁੱਦਿਆਂ ਦੇ ਉੱਤੇ ਚਰਚਾ ਹੋਵੇ, ਵਿਕਾਸ ਕਾਰਜ ਕਰਵਾਇਆ ਜਾਣ, ਪਿੰਡ ਦੀ ਨੁਹਾਰ ਬਦਲੀ ਜਾਵੇ। ਤਾਂ ਆਓ ਦੇਖਦੇ ਹਾਂ।
ਮੈਂ ਢੀਂਗਰਾ ਕਲੋਨੀ ਦਾ ਨਿਵਾਸੀ ਸਰਪੰਚ ਸਰਦਾਰ ਜਗਜੀਵਨ ਸਿੰਘ, ਜਿਨ੍ਹਾਂ ਨੂੰ ਕਿ ਸਾਰੇ ਢੀਂਗਰਾ ਕਲੋਨੀ ਵਾਸੀਆਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਚੁਣਿਆ। ਮੈਂ ਇਹਨਾਂ ਦੀ ਹਰ ਇੱਕ ਗੱਲ ਤੇ ਪੂਰਾ ਉਤਰਾਂਗਾ ਤੇ ਪੂਰੀ ਇਮਾਨਦਾਰੀ ਨਾਲ ਆਪਣਾ ਕੰਮ ਕਰਾਂਗਾ।
ਜਗਜੀਵਨ ਸਿੰਘ ਜੀ, ਬੜੀ ਵੱਡਾ ਇਲਾਕਾ ਵਾ।
ਵਿਕਾਸ ਪੱਖੋਂ ਸਰ ਫਿਰ ਇਹ ਪਹਿਲੇ ਜੋ ਪੰਚਾਇਤਾਂ ਰਹੀਆਂ, ਕੁਝ ਉਹਨਾਂ ਦਾ ਲਾ ਲਓ, ਕੁਝ ਆਪਣੇ ਲੀਡਰਾਂ ਦਾ ਲਾ ਲਓ, ਪਰ ਆਪਾਂ ਨੂੰ ਹੁਣ ਇਹੋ ਜਿਹੇ ਬੰਦੇ ਅੱਗੇ ਆਏ ਆ ਜਿਹੜੇ ਸਾਡੇ ਨਾਲ ਬਹੁਤ ਸਹੀ ਤਰੀਕੇ ਨਾਲ ਚੱਲਣਗੇ ਤੇ ਆਪਾਂ ਇਹ ਨਸ਼ੇ ਦਾ ਮੁੱਦਾ ਵੀ ਤੇ ਵਿਕਾਸ ਦਾ ਵੀ ਦੋਵੇਂ ਹੱਲ ਕਰਾਂਗੇ ਜੀ। ਹਾਂਜੀ, ਪੂਰਾ ਤਨਦੇਹੀ ਨਾਲ ਕੀਤਾ ਜਾਵੇਗਾ ਜੀ। ਨਹੀਂ ਸਰ, ਫਿਰ ਉਹ ਜਿਹੜਾ 2 ਕਰੋੜ ਲਾ ਕੇ ਸਰਪੰਚ ਬਣੇਗਾ ਤੇ ਉਹ ਤਾਂ ਤੁਸੀਂ ਸਿਆਣੇ ਜੇ, ਫਿਰ ਉਹ ਫਿਰ ਆਪਣਾ ਹੀ ਪਹਿਲੋਂ ਕੰਮ ਕਰੂਗਾ, ਫਿਰ ਉਹ ਜਨਤਾ ਦਾ ਨਹੀਂ ਕਰ ਸਕਦਾ ਜੀ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਤੇ ਮੈਂ ਇਹਨਾਂ ਦੀ ਹਰ ਇੱਕ ਮੰਗ ਤੇ ਪੂਰਾ ਉਤਰਾਂਗਾ ਜੀ। ਹਾਂਜੀ, ਇਹ ਆਪਾਂ ਲੀਡਰਾਂ ਤੱਕ ਵੀ ਪਹੁੰਚ ਕਰਾਂਗੇ ਜਿਨ੍ਹਾਂ ਨੇ ਇੰਨੀ ਢਿੱਲ ਕਰ ਛੱਡੀ ਅਜੇ ਤੱਕ। ਹੁਣ ਇਹੋ ਜਿਹੀ ਟੀਮ ਅੱਗੇ ਆਈ ਆ, ਇਹਨਾਂ ਨੂੰ ਅਸੀਂ ਹਰ ਤਰੀਕੇ ਹੱਲ ਕਰਨ ਦਾ ਯਤਨ ਕਰਾਂਗੇ ਜੀ।
ਸਰਪੰਚ ਸਾਹਿਬ, ਹਮੇਸ਼ਾ ਲੋਕਾਂ ਦਾ ਹੋਊਗਾ ਜੀ।
ਅਸੀਂ 24 ਘੰਟੇ ਹਰ ਵੇਲੇ ਹਾਜ਼ਰ ਰਹਾਂਗੇ ਜੀ ਤੇ ਹਾਜ਼ਰ ਰਹਿ ਕੇ ਜਨਤਾ ਦਾ ਕੰਮ ਕਰਾਂਗੇ, ਫੇਰ ਹੀ ਸਾਨੂੰ ਸੰਗਤ ਚੰਗਾ ਸਮਝੇਗੀ।
ਠੀਕ ਹੈ।
ਹਾਂ।
ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ। ਸੋ ਪਹਿਲੋਂ ਤੇ ਸਾਰੀ ਇਹ ਢੀਂਗਰਾ ਕਲੋਨੀ ਵਧਾਈ ਦੀ ਪਾਤਰ ਆ ਕਿ ਜਿਨ੍ਹਾਂ ਨੇ ਸਰਬਸੰਮਤੀ ਦੇ ਨਾਲ ਸਾਡੇ ਸਰਦਾਰ ਜਗਜੀਵਨ ਸਿੰਘ ਹੁਣਾਂ ਨੂੰ ਸਰਪੰਚ ਚੁਣਿਆ ਵਾ। ਠੀਕ ਹੈ ਜੀ। ਆਪਣਾ ਸਾਡੇ ਬਹੁਤ ਸਾਰੇ ਮੁੱਦੇ ਇੱਥੇ, ਕਿਉਂਕਿ ਨਸ਼ੇ ਦਾ ਮੁੱਦਾ ਬਹੁਤ ਵੱਡਾ ਸੀ। ਸਾਡੇ ਗਲੀਆਂ ਨਾਲੀਆਂ ਹੈਗਾ ਉਹ ਵੀ ਮੁੱਦਾ, ਪਰ ਗਲੀਆਂ ਨਾਲੀਆਂ ਨੂੰ ਉੱਪਰ ਉੱਠ ਕੇ ਸਾਡੇ ਇੱਥੇ ਨਸ਼ੇ ਦਾ ਮੁੱਦਾ, ਜਿਹਦੇ ਕਰਕੇ ਸਾਰੇ ਪਿੰਡ ਨੇ ਸਹਿਮਤੀ ਦੇ ਨਾਲ ਇਹ ਇਹਨਾਂ ਨੂੰ ਸਰਪੰਚ ਚੁਣਿਆ ਵਾ ਤੇ ਸਾਰਿਆਂ ਨੇ ਇਹ ਕਿਹਾ ਕਿ ਸਰਪੰਚ ਇਹ ਨਹੀਂ, ਸਰਪੰਚ ਸਾਰੀ ਇਹ ਢੀਂਗਰਾ ਕਲੋਨੀ ਬਣੀ ਆ। ਸੋ ਮੈਂ ਸਾਰਿਆਂ ਨੂੰ, ਢੀਂਗਰਾ ਕਲੋਨੀ ਦੇ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ। ਹਾਂਜੀ ਬਿਲਕੁਲ, ਗੱਲ ਪਤਾ ਕੀ ਆ ਕਿ ਧੜੇਬਾਜ਼ੀਆਂ ਜਿਹੜੀਆਂ ਨਾ, ਇਹ ਬਹੁਤ ਵਧੀਆ ਲੋਕਾਂ ਨੇ ਜਿਹੜੀ ਸੋਚ ਬਣਾਈ ਆ ਕਿ ਸਰਬਸੰਮਤੀ ਨਾਲ। ਹੁਣ ਵੇਖੋ, ਇੱਕ ਘੱਟੋ ਘੱਟ ਇੱਕ ਸਰਪੰਚੀ ਤੇ ਆਮ 15 ਲੱਖ ਰੁਪਈਆ, ਬਿਲਕੁਲ ਜਿਹੜਾ ਸਭ ਤੋਂ ਛੋਟੇ ਲੈਵਲ ਤੇ 15 ਲੱਖ ਰੁਪਈਆ ਲੱਗਦਾ ਹਨਾ। ਸੋ ਜਿਹੜਾ ਢੀਂਗਰਾ ਕਲੋਨੀ ਨੇ ਫੈਸਲਾ ਲਿਆ ਕਿ ਕੋਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਇਹ ਕੋਈ ਪਾਰਟੀ ਬਾਜੀ ਨਹੀਂ, ਕਿਸੇ ਪਾਰਟੀ ਬਾਜੀ ਨੇ ਸਰਪੰਚ ਨਹੀਂ ਚੁਣਿਆ, ਇਹ ਚੁਣਿਆ ਟੀ ਕਲੋਨੀ ਵਾਸੀਆਂ ਨੇ, ਠੀਕ ਹੈ ਜੀ। ਤੇ ਇਸ ਕਰਕੇ ਆਪਣਾ ਇਹ ਜਿਹੜਾ ਹੈਗਾ ਵਾ ਸਰਬਸੰਮਤੀ ਦੇ ਨਾਲ। ਦੂਜੀ ਗੱਲ ਇਹ ਵਾਕਿਆ ਹੀ ਕਿ ਜਿਹੜਾ ਅੱਜ ਤਕਰੀਬਨ ਮੇਰੇ ਖਿਆਲ ਨਾਲ ਸਾਡੇ ਅਟਾਰੀ ਹਲਕੇ ਦੇ ਵਿੱਚ ਇਹ 8ਵੀਂ ਤੋਂ 10ਵੀਂ ਸਰਬਸੰਮਤੀ ਹੋਊਗੀ। ਬਿਲਕੁਲ ਜੀ, ਹੁਣ ਜਿਵੇਂ ਉਹ ਹੈਗਾ ਵਾ ਗੁਰਦਾਸਪੁਰ ਹਲਕੇ ਦਾ ਪਿੰਡ, ਉੱਥੇ 2 ਕਰੋੜ ਦੀ ਬੋਲੀ ਚੱਲ ਗਈ ਆ ਸਰਪੰਚੀ ਦੀ। ਉਹ ਮੇਰੇ ਹਿਸਾਬ ਨਾਲ ਇੱਕ ਮੂਰਖਤਾ ਵਾ, ਬਹੁਤ ਵੱਡੀ ਮੂਰਖਤਾ ਵਾ, ਕਿਉਂਕਿ ਦੂਜੀ ਗੱਲ ਜਿਹੜੀ ਸਰਪੰਚੀ ਹੁੰਦੀ ਆ ਨਾ, ਇਹ ਕਿਸੇ ਪਾਰਟੀ ਨੂੰ ਨਹੀਂ ਚੁਣਿਆ ਜਾਂਦਾ, ਇਹ ਚੁਣਿਆ ਜਾਂਦਾ ਵਾ ਪਿੰਡ ਦਾ ਇੱਕ ਜਿਹਨੂੰ ਆਪਾਂ ਪਸੰਦ ਕਰਦੇ ਆ, ਇੱਕ ਜਿਹੜਾ ਸਾਨੂੰ ਲੱਗਦਾ ਕਿ ਇੱਕ ਚੰਗਾ ਇਨਸਾਨ ਆ, ਉਹ ਚੁਣਿਆ ਜਾਂਦਾ। ਇੱਥੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਐਮਐਲਏ ਐਮਪੀ ਇਲੈਕਸ਼ਨਾਂ ਤੋਂ ਇਹ ਇਲੈਕਸ਼ਨ ਬਹੁਤ ਵੱਖਰੀ ਹੁੰਦੀ ਆ ਤੇ ਇਹ ਔਖੀ ਵੀ ਬੜੀ ਹੁੰਦੀ ਆ, ਕਿਉਂਕਿ ਇਹਦੇ ਵਿੱਚ ਪਤਾ ਨਹੀਂ ਕਿੰਨੇ ਕਿੱਧਰ ਨੂੰ ਚੱਲ ਜਾਣਾ ਹੁੰਦਾ, ਕਿਉਂਕਿ ਸਾਰਿਆਂ ਦੀਆਂ ਆਪਸੀ ਸਾਂਝਾਂ ਹੁੰਦੀਆਂ।
ਕਹਿੰਦੇ ਮੁੱਛ ਦਾ ਸਵਾਲ ਬਣ ਜਾਂਦਾ ਜਦੋਂ ਸਰਪੰਚ ਇਲੈਕਸ਼ਨ ਹੋਵੇ ਤੇ। ਇਹਦੇ ਵਿੱਚ ਕਿੰਨੀ ਸੱਚਾਈ ਹੈ?
ਬਿਲਕੁਲ। ਹਾਂਜੀ, ਬਿਲਕੁਲ ਸੱਚਾਈ ਹੈ ਜੀ। ਮੁੱਛ ਦਾ ਸਵਾਲ ਫਿਰ ਇਹ ਹੁੰਦਾ ਨਾ, ਜਦੋਂ ਆਪਾਂ ਹੁੰਦਾ ਕਿ ਮੈਂ ਨੀਵਾਂ ਨਾ ਹੋ ਜਾਂ ਕਿਤੇ, ਜਦੋਂ ਦੋ ਜਾਣੇ ਹੁਣ ਦੋ ਭਲਵਾਨ ਖੜੇ ਆ, ਜਿੱਤੂਗਾ ਤੇ ਇੱਕ ਹੀ, ਪਰ ਉਹਨਾਂ ਨੇ ਆਪਣਾ ਉਹ ਵਾਹ ਲਾਉਣੀ ਹੁੰਦੀ ਆ ਹਰ ਇੱਕ ਨੇ ਵੀ ਉੱਥੋਂ ਤੱਕ ਜਿੱਥੋਂ ਤੱਕ ਹੋ ਸਕਦਾ, ਕੋਈ ਆਪਣਾ ਘਰ ਵੀ ਦਾਅ ਤੇ ਲਾ ਦਿੰਦੇ, ਕਈ ਕੁਛ ਹੁੰਦਾ ਸਰਪੰਚੀ ਦੇ ਵਿੱਚ, ਜਦ ਕਿ ਸਰਪੰਚੀ ਮੈਂ ਸਮਝਦਾ ਐਮਐਲਏ ਐਮਪੀ ਇਲੈਕਸ਼ਨ ਨਾਲੋਂ ਔਖੀ ਆ। ਹਾਂਜੀ।
ਆਖਰ ਤੁਹਾਡੇ ਪਿੰਡਾਂ ਦੇ ਵਿੱਚ ਕਿਵੇਂ ਦਾ ਹਾਲ ਹੈ ਸਰਪੰਚ ਦੀਆਂ ਚੋਣਾਂ ਨੂੰ ਲੈ ਕੇ? ਕਿੱਥੇ ਕਿੱਥੇ ਸਰਬਸਹਿਮਤੀ ਨਾਲ ਪੰਚਾਇਤ ਚੁਣੀ ਗਈ ਹੈ, ਕਿੱਥੇ ਵੋਟਾਂ ਹੋਈਆਂ ਤੇ ਕਿੱਥੇ ਕਿੱਦਾਂ ਦਾ ਮਾਹੌਲ ਬਣਿਆ ਹੋਇਆ ਪੰਚਾਇਤ ਨੂੰ ਲੈ ਕੇ, ਤਾਂ ਸਾਨੂੰ ਜ਼ਰੂਰ ਦੱਸਿਆ ਜਾਵੇ। ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ। Bureau report, Chankata news.